ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਆਪਣੇ ਚੈਨਲ Saggu vlogs ਦੇ ਉੱਪਰ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਜੀ। ਵਾਹਿਗੁਰੂ ਜੀ ਦੀ ਕਿਰਪਾ ਦੇ ਨਾਲ ਅਸੀਂ ਵੀ ਸਾਰੇ ਠੀਕ ਹੈ। ਬਸ ਰੋਟੀ ਸਬਜ਼ੀ ਦੀ ਤਿਆਰੀ ਕਰ ਲੈਂਦੀ ਹਾਂ ਹੁਣ ਮੈਂ। ਸੱਤ ਵੱਜ ਗਏ ਸੀਗੇ, ਵੈਸੇ ਸਵੇਰ ਸਾਢੇ ਪੰਜ ਵਜੇ ਉੱਠ ਖੜੀ ਸੀਗੀ। ਰੋਜ਼ ਸੋਚ ਲੈਂਦੀ ਹਾਂ ਵੀ ਜਲਦੀ ਕਰ ਲਿਆ ਕਰਾਂਗੇ ਰੋਟੀ ਸਬਜ਼ੀ ਦਾ, ਅਤੇ ਕਈ ਵਾਰ ਤਾਂ ਬਸ ਸਵੇਰੇ ਉੱਠਦਿਆਂ ਦਾ ਹੀ ਦਿਮਾਗ ਖਰਾਬ ਹੋ ਜਾਂਦਾ ਗਾ। ਸੁਬਾਹ ਜਦੋਂ ਉੱਠ ਕੇ ਦੇਖਿਆ ਅਤੇ ਕਿਚਨ ਵਾਲੇ ਇੱਥੇ ਸੈਲਫ ਦੇ ਉੱਪਰ ਛਿਪਕਲੀ ਦਾ ਬੱਚਾ ਸੀਗਾ ਛੋਟਾ ਜਿਹਾ, ਅਤੇ ਉਹਨੂੰ ਦੇਖ ਕੇ ਹੋ ਗਿਆ। ਬਾਕੀ ਅਰਮਾਨ ਨੇ ਰਾਤ ਰੋਟੀ ਲੇਟ ਖਾਧੀ ਸੀਗੀ ਅਤੇ ਡੱਬੇ ਦੇ ਵਿੱਚ ਉਹਨੇ ਰੋਟੀ ਛੱਡਤੀ। ਮੈਂ ਤਾਂ ਛੱਡਦੀ ਨਹੀਂ ਹੁੰਦੀ, ਬਾਹਰ ਪਾ ਦਿੰਦੀ ਹੁੰਦੀ ਜਦੋਂ ਕੋਈ ਰੋਟੀ ਪਈ ਹੁੰਦੀ ਆ, ਅਤੇ ਸਾਰਾ ਪੂਰੀਆਂ ਕੀੜੀਆਂ ਲੱਗ ਕੇ ਚਕਲੇ ਦੇ ਉੱਪਰ ਹੀ ਪਿਆ ਹੁੰਦਾ ਗਾ ਰੋਟੀ ਵਾਲਾ ਡੱਬਾ, ਅਤੇ ਸਾਰਾ ਡੱਬਾ ਭਰ ਗਿਆ ਸੀਗਾ। ਪਹਿਲਾਂ ਉਹ ਸਾਰਾ ਸਾਫ਼ ਕੀਤਾ ਉਸ ਤੋਂ। ਵੈਸੇ ਤਾਂ ਮੇਰੀ ਆਦਤ ਆ ਵੀ ਸੁਬਾਹ ਉੱਠ ਕੇ ਗੈਸ ਨੂੰ ਅਤੇ ਸੈਲਫ ਨੂੰ ਇੱਕ ਵਾਰੀ ਸਾਫ਼ ਕਰਦੀ ਹੁੰਦੀ ਹਾਂ, ਪਰ ਜਦੋਂ ਇੱਦਾਂ ਛਿਪਕਲੀ ਵਗੈਰਾ ਦੇਖ ਲੈਂਦੇ ਹਾਂ ਅਤੇ ਉਦੋਂ ਤਾਂ ਫਿਰ ਐਂ ਹੋ ਜਾਂਦਾ ਵੀ ਚੰਗੀ ਤਰ੍ਹਾਂ ਕਲੀਨ ਕਰ ਦਈਏ, ਨਹੀਂ ਤਾਂ ਇੱਕ ਵਾਰੀ ਕੱਪੜਾ ਤਾਂ ਵੈਸੇ ਮੈਂ ਮਾਰਦੀ ਹੁੰਦੀ ਹਾਂ ਗਿੱਲਾ ਕੱਪੜਾ ਗੈਸ 'ਤੇ ਅਤੇ ਸੈਲਫ 'ਤੇ। ਬਸ ਕੋਈ ਨਾ ਕੋਈ ਕੰਮ ਇੱਦਾਂ ਵੱਧ ਜਾਂਦਾ ਹੈਗਾ ਥੋੜ੍ਹੇ ਥੋੜ੍ਹੇ ਨਾਲ। ਫਿਰ ਮੈਨੂੰ ਐਂ ਹੋ ਗਿਆ ਵੀ ਚਲੋ ਕੈਂਪਰ ਨੂੰ ਵੀ ਇੱਕ ਵਾਰੀ ਧੋ ਕੇ ਅਤੇ ਉਹਦੇ ਵਿੱਚ ਪਾਣੀ ਪਾ ਕੇ ਅਤੇ ਬਰਫ਼ ਪਾ ਦਾਂ। ਰਾਤ ਪਾਣੀ ਪਾਇਆ ਨਹੀਂ ਸੀ ਇਹਨਾਂ ਨੇ, ਪਾਣੀ ਥੋੜ੍ਹਾ ਸੀਗਾ। ਸਬਜ਼ੀ ਅੱਜ ਬਣਾਉਣੀ ਸੀਗੀ ਫਲੀਆਂ ਗਵਾਰੇ ਦੀਆਂ, ਡੁੰਗ ਕੇ ਤਾਂ ਰਾਤ ਹੀ ਰੱਖਤੀਆਂ ਸੀ ਅਤੇ ਬਸ ਮੇਰੇ ਤੋਂ ਗਲਤੀ ਹੋ ਗਈ ਵੀ ਨਹੀਂ ਰਾਤ ਹੀ ਕੱਟ ਕੇ ਰੱਖ ਦਿੰਦੀ ਅਤੇ ਉਹ ਸਵੇਰੇ ਪਹਿਲਾਂ ਮੈਂ ਕੱਟੀਆਂ। ਝਾੜੂ ਵੀ ਅੱਜ ਮੈਂ ਨਹੀਂ ਲਗਾਇਆ ਸੀ, ਬਸ ਨਹਾ ਕੇ ਧੂਫ ਜੋਤ ਲਗਾ ਕੇ ਅਤੇ ਉਸ ਤੋਂ ਬਾਅਦ ਫਲੀਆਂ ਕੱਟ ਲਈਆਂ ਸੀ, ਚਾਹ ਬਣਾ ਲਈ ਸੀਗੀ। ਆਲੂ ਪਾ ਕੇ ਬਣਾਉਂਗੀ ਅੱਧਾ ਕਿੱਲੋ ਫਲੀਆਂ। ਵੈਸੇ ਪਿੰਡ ਤਾਂ ਅਸੀਂ ਪੇਕੇ ਪਿੰਡ ਤਾਂ ਮੇਰੇ ਇਹ ਇਕੱਲੇ ਪਿਆਜ਼ ਪਾ ਕੇ ਬਣਾਉਂਦੇ ਹੁੰਦੇ ਆ, ਅਤੇ ਇੱਥੇ ਮੈਂ ਆਲੂ ਪਾ ਕੇ ਬਣਾ ਲੈਂਦੀ ਹੁੰਦੀ, ਮੈਨੂੰ ਆਲੂ ਪਾ ਕੇ ਵਧੀਆ ਲੱਗਦੀਆਂ ਹੈਗੀਆਂ। ਤੜਕਾ ਜਿੰਨੇ ਭੁੱਜਦਾ ਅਤੇ ਨਾਲ ਨਾਲ ਮੈਨੂੰ ਐਂ ਸੀ ਵੀ ਚਲੋ ਆਟਾ ਛਾਣ ਲਾਂ। ਨਾ ਤਾਂ ਲਸਣ ਸੀ ਘਰੇ ਅੱਜ ਅਤੇ ਨਾ ਹੀ ਟਮਾਟਰ ਸੀ, ਬਸ ਆਲੂ ਵੀ ਕੱਟ ਕੇ ਮੈਂ ਧੋ ਕੇ ਰੱਖ ਲਏ ਸੀਗੇ। ਫਲੀਆਂ 'ਤੇ ਥੋੜ੍ਹਾ ਜਿਹਾ ਐਂ ਹੁੰਦਾ ਵੀ ਇਹਨਾਂ 'ਤੇ ਡੁੰਗਣ ਨੂੰ ਥੋੜ੍ਹਾ ਜਿਹਾ ਜ਼ਿਆਦਾ ਟਾਈਮ ਲੱਗ ਜਾਂਦਾ ਗਾ। ਬਸ ਰਾਤ ਸਾਰਿਆਂ ਨੇ ਰਲ ਕੇ ਡੁੰਗਤੀਆਂ ਸੀ, ਇਕੱਲੇ ਤੋਂ ਬੰਦੇ ਤੋਂ ਨਹੀਂ ਇਹ ਡੁੰਗੀਆਂ ਜਾਂਦੀਆਂ। ਸਿਆਣੇ ਜਿਹੇ ਬੰਦੇ ਦਾ ਕੰਮ ਹੁੰਦਾ, ਅਣਖੇਜੇ ਦਾ ਐਂ ਹੁੰਦਾ ਵੀ ਇਹੋ ਜਿਹੀਆਂ ਫਲੀਆਂ ਵਗੈਰਾ ਡੁੰਗਣੀਆਂ ਤਾਂ। ਅਤੇ ਮੈਂ ਤਾਂ ਇਹਨਾਂ ਨੂੰ ਐਂ ਕਹਿ ਦਿੰਦੀ ਜੇ ਫਲੀਆਂ ਖਾਣੀਆਂ ਤਾਂ ਭਾਈ ਡੰਗਾ ਦਿਆ ਕਰੋ ਨਾਲ, ਮੇਰੇ ਤੋਂ ਇਕੱਲੀ ਤੋਂ ਨਹੀਂ ਡੁੰਗੀਆਂ ਜਾਂਦੀਆਂ ਇੰਨਾ ਚਿਰ ਬੈਠ ਕੇ। ਤੜਕਾ ਭੁੱਜ ਗਿਆ ਸੀ ਅਤੇ ਮਸਾਲੇ ਪਾ ਦਾਂਗੇ ਇਹਦੇ ਵਿੱਚ ਹਲਦੀ, ਲਾਲ ਮਿਰਚ, ਨਮਕ, ਗਰਮ ਮਸਾਲਾ ਅਤੇ ਧਨੀਆ ਪਾਊਡਰ। ਥੋੜ੍ਹਾ ਜਿਹਾ ਪਾਣੀ ਪਾ ਕੇ ਅਤੇ ਮਸਾਲੇ ਪਕਾ ਲਵਾਂਗੇ। ਡੁੰਗਿਆ ਨਹੀਂ ਜਾਂਦੇ, ਟਾਈਮ ਲੱਗ ਜਾਂਦਾ ਇਹਨਾਂ ਦੇ ਡੁੰਗਣ 'ਤੇ ਇਕੱਲੇ ਬੰਦੇ ਤੋਂ ਤਾਂ। ਅਤੇ ਬਾਕੀ ਐਂ ਹੁੰਦਾ ਵੀ ਇਹ ਸਿਆਣੇ ਜਿਹੇ ਬੰਦੇ ਦਾ ਹੀ ਕੰਮ ਹੁੰਦਾ ਅਣਖੇਜ ਦਾ ਵੀ, ਜਿਹੜਾ ਐਂ ਹੁੰਦਾ ਵੀ ਵਿਹਲਾ ਬੈਠਾ ਚਲੋ ਡੁੰਗ ਦਿੰਦਾ ਗਾ। ਅਤੇ ਬਾਕੀ ਐਂ ਹੁੰਦਾ ਵੀ ਹੁਣ ਡੁੰਗਣੀਆਂ ਤਾਂ ਆਪ ਨੂੰ ਹੀ ਪੈਂਦੀਆਂ, ਅਤੇ ਪਰ ਮੈਂ ਇਹਨਾਂ ਨੂੰ ਨਾਲ ਲਾ ਲੈਂਦੀ ਹੁੰਦੀ ਅਰਮਾਨ ਵਰਗਿਆਂ ਨੂੰ ਵੀ। ਮਸਾਲੇ ਵੀ ਆਪਣੇ ਪੱਕ ਗਏ ਸੀ ਅਤੇ ਹੁਣ ਇਸ ਦੇ ਵਿੱਚ ਜਿਹੜੀਆਂ ਫਲੀਆਂ ਕੱਟ ਕੇ ਰੱਖੀਆਂ ਸੀ ਉਹ ਪਾ ਦੂੰਗੀ। ਡੇਲੀ ਉਹੀ ਕੱਦੂ ਤੋਰੀਆਂ ਖਾਈ ਜਾਂਦੇ ਸੀ ਅਤੇ ਮੈਂ ਵੀ ਇਹਨਾਂ ਨੂੰ ਕਹਿ ਤਾ, ਮੈਂ ਕਿਹਾ ਇਹੀ ਲਈ ਉਹਨੇ, ਕਹਿੰਦੇ ਸਬਜ਼ੀ ਹੋਰ ਹੈ ਨਹੀਂ ਕੋਈ ਮੰਡੀ ਦੇ ਵਿੱਚ ਜ਼ਿਆਦਾ। ਫਲੀਆਂ ਦਾ ਵੀ ਐਂ ਹੁੰਦਾ ਵੀ ਜੇ ਕੱਚੀਆਂ ਕੱਚੀਆਂ ਹੋਣ ਤਾਂ ਤਾਂ ਹੀ ਵਧੀਆ ਲੱਗਦੀਆਂ, ਕਈ ਵਾਰ ਤਾਂ ਇਹ ਪੱਕੜ ਜਿਹੀਆਂ ਹੁੰਦੀਆਂ ਅਤੇ ਉਹ ਖਾਣ ਦੇ ਵਿੱਚ ਵਧੀਆ ਨਹੀਂ ਬਣਦੀਆਂ, ਅਤੇ ਪਰ ਫਲੀਆਂ ਬਹੁਤ ਸੋਹਣੀਆਂ ਸੀਗੀਆਂ ਕੱਚੀਆਂ ਕੱਚੀਆਂ। ਆਲੂ ਕੱਟ ਲਏ ਸੀ ਤਿੰਨ ਵਿੱਚ ਮੈਂ ਅਤੇ ਆਲੂ ਪਾ ਦੂੰਗੀ।
ਪਿੰਡ ਤਾਂ ਵੈਸੇ ਚਿੱਬੜ ਪਾ ਕੇ ਬਣਾਉਂਦੇ ਹੁੰਦੇ ਵਿੱਚ ਅਤੇ ਉਹ ਆਲੂ ਨਹੀਂ ਪਾਉਂਦੇ ਗੇ। ਪੇਕੇ ਪਿੰਡ ਤਾਂ ਹੁਣ ਤਾਂ ਮੈਨੂੰ ਨਹੀਂ ਪਤਾ ਵੀ ਪਾਉਂਦੇ ਆ ਕਿ ਨਹੀਂ, ਅਤੇ ਪਰ ਜਦੋਂ ਮੈਂ ਕੁਆਰੀ ਹੁੰਦੀ ਸੀ ਉਦੋਂ ਤਾਂ ਅਸੀਂ ਚਿੱਬੜ ਪਾ ਕੇ ਅਤੇ ਪਿਆਜ਼ ਪਾ ਕੇ ਬਣਾਉਂਦੇ ਹੁੰਦੇ ਸੀਗੇ। ਪਰ ਇੱਥੇ ਮੈਂ ਆਲੂ ਪਾ ਕੇ ਬਣਾਉਣੀ ਹੁੰਦੀ ਆ, ਮੈਨੂੰ ਆਲੂ ਪਾ ਕੇ ਵਧੀਆ ਲੱਗਦੇ ਆ, ਇਕੱਲੇ ਪਿਆਜ਼ ਵਾਲੀਆਂ ਵਧੀਆ ਨਹੀਂ ਲੱਗਦੀਆਂ ਇਹ। ਥੋੜ੍ਹੇ ਥੋੜ੍ਹੇ ਨਾਲ ਕੰਮ ਬਸ ਡੇਲੀ ਲੇਟ ਹੋ ਜਾਂਦਾ। ਮੈਨੂੰ ਐਂ ਹੁੰਦਾ ਵੀ ਕੇਰਾਂ ਰੋਟੀ 'ਤੇ ਵੀ ਸਵੇਰ ਦੀ ਤਾਂ ਟਾਈਮ ਲੱਗ ਜਾਂਦਾ, ਨਾਲ ਟਿਫਨ ਬਣਾਉਣੇ ਹੁੰਦੇ ਹੈਗੇ। ਜਿੰਨਾ ਚਿਰ ਰੋਟੀ ਨਹੀਂ ਬਣਦੀ ਅਤੇ ਉਨਾ ਚਿਰ ਫਿਰ ਕੋਈ ਹੋਰ ਕੰਮ ਨਹੀਂ ਹੁੰਦਾ, ਨਾ ਹੀ ਤਾਂ ਝਾੜੂ ਪੋਚੇ ਦਾ ਸੁਬਾਹ ਹੁੰਦਾ ਗਾ। ਝਾੜੂ ਵੀ ਜੇ ਲਗਾ ਤਾ ਪੋਚਾ ਤਾਂ ਨਹੀਂ ਲੱਗਦਾ, ਕਿਉਂਕਿ ਝਾੜੂ ਮੂਹਰੋਂ ਤਾਂ ਰਹਿ ਹੀ ਜਾਂਦਾ ਲਗਾਉਣ ਬੰਦੇ ਪੋਰਚ ਦੇ ਵਿੱਚੋਂ, ਤਾਂ ਥਾਂ ਵੀ ਉੱਧਰੋਂ ਫਿਰ ਮੋਟਰਸਾਈਕਲ ਖੜ੍ਹੇ ਹੁੰਦੇ, ਉੱਧਰੋਂ ਨਹੀਂ ਧੋਤਾ ਜਾਂਦਾ ਗਾ। ਬਾਕੀ ਐਂ ਹੁੰਦਾ ਵੀ ਜਿੰਨਾ ਚਿਰ ਸਾਰੇ ਉੱਠ ਕੇ ਨਹਾਉਂਦੇ ਨਹੀਂ, ਉਨਾ ਚਿਰ ਕੋਈ ਕੰਮ ਨਹੀਂ ਹੁੰਦਾ ਗਾ। ਉਨਾ ਚਿਰ ਫਿਰ ਐਂ ਪੈੜ ਚਾਲ ਕਰਦੇ ਰਹਿੰਦੇ ਹੈਗੇ। ਗੈਸ ਨੂੰ ਕੇਰਾਂ ਇੱਕ ਦੋ ਮਿੰਟਾਂ 'ਤੇ ਤਾਂ ਮੈਂ ਫੁੱਲ 'ਤੇ ਹੀ ਰੱਖੂੰਗੀ ਅਤੇ ਬਾਅਦ ਵਿੱਚ ਸਿਮ ਗੈਸ 'ਤੇ ਬਣਾਵਾਂਗੇ ਸੁੱਕੀ ਸਬਜ਼ੀ ਇਹ ਆਪਾਂ। ਨਾਲ ਨਾਲ ਆਟਾ ਗੁੰਨ ਲੈਂਦੇ ਗੇ। ਅਤੇ ਵੈਸੇ ਅੱਜ ਮੌਸਮ ਦਾ ਫਰਕ ਸੀਗਾ, ਗਰਮੀ ਘੱਟ ਸੀਗੀ ਇਸ ਟਾਈਮ 'ਤੇ ਵੀ, ਦਿਨੇ ਵੀ ਅੱਜ ਗਰਮੀ ਘੱਟ ਸੀਗੀ, ਧੁੱਪ ਵੀ ਮੱਧਮ ਜਿਹੀ ਸੀਗੀ। ਰਾਤ ਹਨੇਰੀ ਆ ਗਈ ਸੀ ਅਤੇ ਵੈਸੇ ਹਨੇਰੀ ਦਾ ਰੇਤਾ ਮਿੱਟੀ ਤਾਂ ਹੋਇਆ ਪਿਆ ਸੀ ਕਾਫੀ। ਅਤੇ ਚਲੋ ਐਂ ਸੀ ਵੀ ਚਲੋ ਮੌਸਮ ਜਦੋਂ ਠੰਡਾ ਹੁੰਦਾ ਉਦੋਂ ਕੰਮ ਕਰਨ ਦੇ ਵਿੱਚ ਤਾਂ ਕੋਈ ਦਿੱਕਤ ਨਹੀਂ ਹੁੰਦੀ ਗੀ। ਇੰਨਾ ਜ਼ਿਆਦਾ ਵੈਸੇ ਠੰਡਾ ਨਹੀਂ ਸੀ, ਪਰ ਐ ਜ਼ਿਆਦਾ ਪਸੀਨਾ ਨਹੀਂ ਸੀ ਆਉਂਦਾ ਗਾ, ਜਿਵੇਂ ਹੁਣ ਚਾਰ ਪੰਜ ਦਿਨਾਂ 'ਚ ਤਾਂ ਗਰਮੀ ਬਹੁਤ ਜ਼ਿਆਦਾ ਹੋਈ ਪਈ ਸੀਗੀ ਅਤੇ ਅੱਜ ਮੌਸਮ ਦੇ ਵਿੱਚ ਕਾਫੀ ਫਰਕ ਸੀਗਾ। ਅਤੇ ਕੱਪੜੇ ਵੀ ਅੱਜ ਦੋ ਦਿਨਾਂ ਦੇ ਧੋਣ ਵਾਲੇ, ਕੱਲ੍ਹ ਮੈਂ ਕੱਪੜੇ ਵੀ ਨਹੀਂ ਧੋਤੇ ਸੀਗੇ। ਬਸ ਸਵੇਰ ਵੇਲੇ ਤਾਂ ਐਂ ਹੁੰਦਾ ਵੀ ਰੋਟੀ ਟਾਈਮ ਨਾਲ ਬਣ ਜੇ, ਉਦੋਂ ਬਾਅਦ ਕੰਮ ਹੌਲੀ ਹੌਲੀ ਹੋਈ ਜਾਂਦੇ ਹੈਗੇ। ਬਾਕੀ ਜੇ ਸਾਰੇ ਜਲਦੀ ਉੱਠ ਖੜ੍ਹਨ ਤਾਂ ਕੰਮ ਵੀ ਕੋਈ ਨਾ ਕੋਈ ਜਲਦੀ ਹੋ ਜੇ ਹੋਰ ਨਾਲ, ਅਤੇ ਨਹਾਉਣ ਨੂੰ ਹੀ ਅੱਠ ਵਜਾ ਦਿੰਦੇ ਆ ਸਾਰੇ ਜਾਣੇ ਵਾਰੀ ਨਾਲ ਜਦੋਂ ਨਹਾਉਂਦੇ ਹੈਗੇ। ਮੈਨੂੰ ਐਂ ਹੁੰਦਾ ਵੀ ਚਲੋ ਮੈਂ ਰੋਟੀ ਟੁੱਕ ਦਾ ਕੰਮ ਕਰਕੇ ਆਪਦਾ ਨਿਬੇੜ ਕੇ ਰੱਖਦਾ, ਟਿਫਨ ਵਗੈਰਾ ਪਾਏ ਜਾਣ ਇਹਨਾਂ ਦੇ। ਕਈ ਵਾਰ ਤਾਂ ਮੈਂ ਰੋਟੀ ਵੀ ਬਣਾ ਲੈਣੀ ਹੁੰਦੀ ਆ ਅਤੇ ਬਸ ਨਹਾਉਂਦੇ ਹੀ ਟਾਈਮ ਲਾ ਦਿੰਦੇ ਹੈਗੇ। ਨਾਲ ਨਾਲ ਸਬਜ਼ੀ 'ਚ ਕੜਛੀ ਮਾਰ ਦੂਗੀ। ਪ੍ਰਭ ਨੂੰ ਮੈਂ ਉੱਧਰੋਂ ਕਿਹਾ ਸੀ, ਮੈਂ ਵਿੰਡੋ ਬੰਦ ਕਰ ਦੇ, ਹਵਾ ਕਾਫੀ ਚੱਲੀ ਜਾਂਦੀ ਸੀ ਅਤੇ ਗੈਸ ਬੰਦ ਹੁੰਦਾ ਸੀਗਾ। ਗੈਸ ਨੂੰ ਹੁਣ ਸਿਮ 'ਤੇ ਕਰ ਦੂੰਗੀ ਅਤੇ ਬਸ ਸਿਮ ਗੈਸ 'ਤੇ ਬਣ ਜੂਗੀ। ਆਟਾ ਗੁੰਨ ਕੇ ਅਤੇ ਰੋਟੀ ਬਣਾ ਲੂੰਗੀ ਮੈਂ। ਸਬਜ਼ੀ 'ਤੇ ਟਾਈਮ ਲੱਗ ਜੂਗਾ, ਸਿਮ ਗੈਸ 'ਤੇ ਥੋੜ੍ਹਾ ਜਿਹਾ ਟਾਈਮ ਲੱਗ ਜਾਂਦਾ ਗਾ। ਅਤੇ ਵੈਸੇ ਸੁੱਕੀ ਸਬਜ਼ੀ ਤਾਂ ਐਂ ਹੁੰਦਾ ਵੀ ਸਿਮ ਗੈਸ 'ਤੇ ਬਣਾਈ ਠੀਕ ਰਹਿੰਦੀ ਹੈ, ਨਹੀਂ ਤਾਂ ਫਿਰ ਕਈ ਵਾਰੀ ਨੀਚੇ ਲੱਗਣ ਦਾ ਡਰ ਰਹਿੰਦਾ ਇਹਦਾ। ਆਟਾ ਗੁੰਨਿਆ ਗਿਆ ਅਤੇ ਲੱਸੀ ਬਣਾ ਲੈਂਦੀ ਹਾਂ ਕੇਰਾਂ। ਹੁਣ ਲੱਸੀ ਬਣਾ ਕੇ ਰੱਖ ਦਿੰਦੀ ਹਾਂ, ਜੇ ਤਾਂ ਉਦੋਂ ਨਹਾ ਲਏ ਤਾਂ ਰੋਟੀ ਬਸ ਪੱਕਦੀ ਤੋਂ ਖਾ ਲੈਣਗੇ ਅਤੇ ਨਹੀਂ ਫਿਰ ਰੋਟੀ ਬਣਾ ਕੇ ਰੱਖ ਦਿੰਦੀ ਹਾਂ ਸਾਰੀ। ਸੁੱਕੀ ਸਬਜ਼ੀ ਦੇ ਨਾਲ ਤਾਂ ਦਹੀਂ ਲੱਸੀ ਵਧੀਆ ਲੱਗਦਾ ਗਾ। ਬਾਕੀ ਹੁਣ ਗਰਮੀ ਦੇ ਵਿੱਚ ਤਾਂ ਦਹੀਂ ਲੱਸੀ ਦਾ ਐਂ ਹੁੰਦਾ ਵੀ ਹੋਵੇ, ਦਹੀਂ ਲੱਸੀ ਬਿਨਾਂ ਤਾਂ ਰੋਟੀ ਵੀ ਨਹੀਂ ਲੰਘਦੀ ਗਰਮੀ ਦੇ ਵਿੱਚ।
ਦੁੱਧ ਨੂੰ ਵੀ ਹੁਣ ਲੇਟ ਕਰ ਦਿੰਦੇ ਆ, ਨਹੀਂ ਤਾਂ ਅੱਗੇ ਦੁੱਧ ਜਦੋਂ ਜਲਦੀ ਉੱਠ ਖੜ੍ਹਦੇ ਸੀ ਅਤੇ ਦੁੱਧ ਲੈ ਆਉਂਦੇ ਸੀ, ਰੋਟੀ ਬਣਾਉਂਦੇ ਬਣਾਉਂਦੇ ਨਾਲ ਨਾਲ ਮੈਂ ਦੁੱਧ ਗਰਮ ਕਰ ਦਿੰਦੀ ਸੀ। ਹੁਣ ਤਾਂ ਕਈ ਵਾਰੀ ਮੈਂ ਰੋਟੀ ਬਣਾ ਲੈਂਦੀ ਹੁੰਦੀ, ਉਦੋਂ ਬਾਅਦ ਹੀ ਦੁੱਧ ਲੈ ਕੇ ਆਉਂਦੇ ਅਤੇ ਫਿਰ ਮੈਂ ਜਦੋਂ ਬਰਤਨ ਚੱਕਦੀ ਹੁੰਦੀ ਹੈਗੀ ਰੋਟੀ ਵਾਲੇ, ਅਤੇ ਫਿਰ ਉਦੋਂ ਉਬਾਲ ਦਵਾ ਦਿੰਦੀ ਹੁੰਦੀ ਦੁੱਧ ਨੂੰ, ਕਿਉਂਕਿ ਇਕੱਲੇ ਦੁੱਧ ਨੂੰ ਉਬਾਲ ਦਵਾਉਣ ਵਾਸਤੇ ਤਾਂ ਖੜ੍ਹਨਾ ਔਖਾ ਲੱਗਦਾ ਕਿਚਨ ਦੇ ਵਿੱਚ। ਹੁਣ ਕੜਾਹੀ ਮੈਂ ਦੂਸਰੀ ਸਾਈਡ 'ਤੇ ਕਰਤੀ ਸੀ, ਸਬਜ਼ੀ ਨੂੰ ਹਜੇ ਟਾਈਮ ਸੀਗਾ ਬਣਨ ਦੇ ਵਿੱਚ, ਅਤੇ ਮੈਨੂੰ ਐਂ ਸੀ ਵੀ ਚਲੋ ਜਿੰਨਾ ਚਿਰ ਸਬਜ਼ੀ ਬਣਦੀ ਅਤੇ ਮੈਂ ਰੋਟੀ ਬਣਾ ਲਾਂ, ਕਿਉਂਕਿ ਰੋਟੀ ਨੇ ਵੀ ਪੱਕਦੀ ਪੱਕਣਾ ਗਾ ਜਦੋਂ ਨਾਲ ਦੁਪਹਿਰ ਦੀ ਹੋ ਜਾਂਦੀ ਹੈਗੀ। ਵਾਸ਼ਿੰਗ ਮਸ਼ੀਨ ਭਰਾ ਨੂੰ ਮੈਂ ਕਿਹਾ ਸੀ ਤੂੰ ਪਾਣੀ ਪਾ ਕੇ ਰੱਖ, ਮਗਰਲੀ ਟੂਟੀ 'ਚੋਂ ਪਾਣੀ ਇੰਨਾ ਜ਼ਿਆਦਾ ਨਹੀਂ ਆਉਂਦਾ, ਉਹ 'ਚ ਥੋੜ੍ਹਾ ਆਉਂਦਾ, ਕਿਉਂ ਮੂਹਰਲੇ ਸਾਈਡ ਤਾਂ ਜਦੋਂ ਇੱਧਰ ਪਈ ਸੀਗੀ ਪੋਰਚ ਦੇ ਵਿੱਚ ਵਾਸ਼ਿੰਗ ਮਸ਼ੀਨ, ਉਦੋਂ ਤਾਂ ਗੇਟ ਵਾਲ ਤੋਂ ਉੱਥੋਂ ਮੋਟਰ ਚਲਾ ਕੇ ਅਤੇ ਪਾਣੀ ਨਾਲ ਦੀ ਨਾਲ ਪਾ ਲਈਦਾ ਸੀ ਅਤੇ ਇਹ 'ਤੇ ਟਾਈਮ ਲੱਗ ਜਾਂਦਾ। ਮੈਂ ਪ੍ਰਭ ਨੂੰ ਕਿਹਾ, ਮੈਂ ਕਿਹਾ ਤੂੰ ਐਂ ਕਰ ਜਾ ਟੂਟੀ ਛੱਡਿਆ ਅਤੇ ਪਾਇਪ ਲਾ ਕੇ ਅਤੇ ਹੌਲੀ ਹੌਲੀ ਮਸ਼ੀਨ 'ਚ ਪਾਣੀ ਪੈ ਜਾਊਗਾ ਜਿੰਨੇ ਮੈਂ ਰੋਟੀ ਬਣਾਉਣੀ ਹੈਗੀ, ਅਤੇ ਬਾਅਦ ਦੇ ਵਿੱਚ ਚੱਲ ਕੱਪੜੇ ਪਾ ਦੂੰਗੀ ਮੈਂ। ਸਾਰੇ ਭੈਣ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਜੀ, ਜਿਹੜੇ ਆਪਣੇ ਚੈਨਲ 'ਤੇ ਆਉਂਦੇ, ਆਪਾਂ ਨੂੰ ਫੁੱਲ ਸਪੋਰਟ ਕਰਦੇ ਆ, ਸੋਹਣੇ ਸੋਹਣੇ ਕਮੈਂਟ ਕਰਦੇ ਆ। ਇਸੇ ਤਰ੍ਹਾਂ ਆਪਣਾ ਪਿਆਰ ਅਤੇ ਸਾਥ ਬਣਾਈ ਰੱਖਣਾ। ਪਲੀਜ਼ ਰਿਕਵੈਸਟ ਆ ਜੀ, ਵੀਡੀਓ ਨੂੰ ਫੁੱਲ ਵਾਚ ਕਰਿਆ ਕਰੋ, ਸਕਿੱਪ ਕਰਕੇ ਵੀਡੀਓ ਨਾ ਦੇਖਿਆ ਕਰੋ। ਲਓ ਜੀ, ਆਪਾਂ ਰੋਟੀ ਬਣਾ ਲਈਏ ਅਤੇ ਉਸ ਤੋਂ ਬਾਅਦ ਕੰਮ ਧੰਦੇ ਜਿੰਨੇ ਕੁ ਹੋਏ ਕਰਾਂਗੇ ਘਰ ਦੇ। ਵੈਸੇ ਤਾਂ ਮੌਸਮ ਠੰਡਾ ਅਤੇ ਥੋੜ੍ਹੀਆਂ ਬਹੁਤੀਆਂ ਸਾਫ਼ ਸਫਾਈਆਂ ਦਾ ਵੀ ਅੱਜ ਸੋਚਿਆ ਵੀ ਕਰ ਦਾਂਗੇ, ਕਿਉਂਕਿ ਹੁਣ ਜ਼ਿਆਦਾ ਗਰਮੀ ਦੇ ਵਿੱਚ ਤਾਂ ਐਂ ਹੁੰਦਾ ਵੀ ਝਾੜੂ ਪੋਚਾ ਕਰਕੇ ਜਿੰਨਾ ਹੁੰਦਾ ਅਤੇ ਬਸ ਫਰੀ ਹੋ ਜਾਈਏ ਕੇਰਾਂ। ਮਾੜਾ ਮੋਟਾ ਜਿੱਦੇ ਮੌਸਮ ਠੰਡਾ ਹੁੰਦਾ ਉਦੇ ਲਾਹਾ ਹੋ ਜਾਂਦਾ ਵੀ ਚਲੋ ਕੋਈ ਐਕਸਟਰਾ ਸਫਾਈ ਹੁੰਦੀ ਹੈ ਜਿਹੜੀ ਕਰ ਲਈਏ। ਨਹੀਂ ਤਾਂ ਹੁਣ ਵੈਸੇ ਜ਼ਿਆਦਾ ਕੋਈ ਸਾਫ਼ ਸਫਾਈਆਂ ਨਹੀਂ ਹੁੰਦੀਆਂ। ਡੇਲੀ ਵਾਲਾ ਜਿਹੜਾ ਝਾੜੂ ਪੋਚਾ ਉਹ ਤਾਂ ਆਪਾਂ ਕਰਦੇ ਆਂਗੇ, ਅਤੇ ਇੰਨੀ ਗਰਮੀ ਦੇ ਵਿੱਚ ਹੋਰ ਕੋਈ ਸਾਫ਼ ਸਫਾਈਆਂ ਨਹੀਂ ਹੁੰਦੀਆਂ ਗੀਆਂ। ਅਰਮਾਨ ਇਸ ਟਾਈਮ 'ਤੇ ਦੁੱਧ ਲੈਣ ਗਿਆ ਸੀ ਜਦੋਂ ਮੈਂ ਰੋਟੀ ਲੱਗ ਗਈ ਸੀਗੀ। ਕਈ ਵਾਰ ਤਾਂ ਨਾਲ ਦੀ ਨਾਲ ਹੀ ਮੁੜ ਆਉਂਦਾ ਹੁੰਦਾ ਦੁੱਧ ਲੈ ਕੇ, ਅਤੇ ਕਈ ਵਾਰੀ ਐਂ ਹੁੰਦਾ ਜੇ ਫਾਟਕ ਲੱਗ ਜੇ ਤਾਂ ਫਿਰ ਟਾਈਮ ਲੱਗ ਜਾਂਦਾ ਗਾ। ਜੇ ਤਾਂ ਦੁੱਧ ਪਹਿਲਾਂ ਆ ਜੇ ਤਾਂ ਵਧੀਆ ਨਾਲ ਦੀ ਨਾਲ ਗਰਮ ਕਰਕੇ ਰੱਖਿਆ ਜਾਂਦਾ ਗਾ। ਭਰਾ ਮੈਨੂੰ ਪੁੱਛ ਰਹੀ ਸੀ, ਕਹਿੰਦੀ ਮੰਮਾ ਤੁਸੀਂ ਝਾੜੂ ਨਹੀਂ ਕੱਢਿਆ, ਕਹਿੰਦੀ ਮੈਂ ਪੋਚਾ ਲਗਾ ਦਿੰਦੀ। ਮੈਂ ਉਹਨੂੰ ਕਿਹਾ ਨਹੀਂ, ਅੱਜ ਰੇਤਾ ਮਿੱਟੀ ਕਾਫੀ ਹੋਇਆ ਪਿਆ ਪਿਛਲੇ ਵਿਹੜੇ ਦੇ ਵਿੱਚ, ਪਹਿਲਾਂ ਉੱਧਰੋਂ ਵੀ ਧੋਊਂਗੀ ਅਤੇ ਬਾਕੀ ਪੈਰਾਂ ਦੇ ਨਾਲ ਅੰਦਰ ਵੀ ਆਉਂਦਾ ਗਾ। ਰਾਤ ਹਨੇਰੀ ਆ ਗਈ ਸੀ, ਜ਼ਿਆਦਾ ਤਾਂ ਨਹੀਂ ਆਈ ਅਤੇ ਪਰ ਜਿੰਨੀ ਕੁ ਵੀ ਆਈ ਸੀ ਰੇਤਾ ਮਿੱਟੀ ਉਹਦੇ ਨਾਲ ਕਾਫੀ ਆ ਗਿਆ ਸੀਗਾ। ਆਹ ਬਰਤਨ ਜਿਹੜਾ ਸਾਈਡ 'ਤੇ ਪਿਆ ਗਾ ਹਾਂਡੀ ਕੋਲੇ, ਅਤੇ ਇਹਦੇ ਵਿੱਚ ਬਸ ਗਰਮ ਪਾਣੀ ਕਰਕੇ ਮੈਂ ਸਵੇਰੇ ਪੋਣੇ ਭਿਉਂ ਕੇ ਰੱਖੇ ਸੀਗੇ। ਪੋਣੇ ਬਸ ਮੈਂ ਅਲੱਗ ਹੀ ਧੋਣੀ ਹੁੰਦੀ ਹਾਂ, ਗਰਮ ਪਾਣੀ ਕਰਕੇ ਥੋੜ੍ਹਾ ਜਿਹਾ ਸਰਫ ਪਾ ਲੈਂਦੇ, ਮਿੱਠਾ ਸੋਡਾ ਪਾ ਲੈਂਦੇ ਅਤੇ ਸਿਰਕਾ ਪਾ ਲੈਂਦੀ ਹੁੰਦੀ ਉਸ ਦੇ ਵਿੱਚ, ਅਤੇ ਉਹਨਾਂ ਨੂੰ ਭਿਉਂ ਕੇ ਰੱਖ ਦਿੰਦੀ ਹੁੰਦੀ ਹਾਂ, ਪੋਣੇ ਵਧੀਆ ਨਿੱਖਰ ਜਾਂਦੇ ਹੈਗੇ। ਅਤੇ ਇਹਨਾਂ ਨੂੰ ਇੱਥੇ ਕਿਚਨ ਦੇ ਵਿੱਚ ਹੀ ਧੋ ਦਿੰਦੀ ਹੁੰਦੀ ਹਾਂ ਮੈਂ ਪੋਣਿਆਂ ਨੂੰ ਤਾਂ।
ਜਿੰਨੇ ਚਿਰ 'ਚ ਪਾਣੀ ਥੋੜ੍ਹਾ ਠੰਡਾ ਹੋਊਗਾ ਅਤੇ ਬਸ ਰੋਟੀ ਬਣਾ ਕੇ ਉਸ ਤੋਂ ਬਾਅਦ ਧੋ ਦੂੰਗੀ ਪੋਣੇ ਮੈਂ। ਪੋਣੇ ਬਦਲ ਤਾਂ ਡੇਲੀ ਦਿੰਦੇ ਹੁੰਦੇ ਹਾਂ, ਕਿਉਂਕਿ ਡੱਬੇ ਦੇ ਵਿੱਚੋਂ ਹੀ ਫਿਰ ਸਮੈਲ ਜਿਹੀ ਆਉਣ ਲੱਗ ਜਾਂਦੀ ਹੈਗੀ, ਬੰਦ ਕਰ ਦਿੰਦੇ ਹੁੰਦੇ ਆ ਡੱਬਾ ਅਤੇ ਬਸ ਧੋ ਦੂਜੇ ਤੀਜੇ ਦਿਨ ਦਿੰਦੇ ਹੁੰਦੇ ਹਾਂ, ਕਿਉਂਕਿ ਪੋਣੇ ਹੈਗੇ ਆ ਕਾਫੀ। ਲਓ ਜੀ, ਰੋਟੀ ਵੀ ਬਣ ਗਈ ਸੀ ਅਤੇ ਇਹਨਾਂ ਦੇ ਟਿਫਨ ਪਾ ਦਿੰਦੀ ਹਾਂ ਮੈਂ। ਦੁੱਧ ਵੀ ਆ ਗਿਆ ਸੀ ਅਤੇ ਮੈਨੂੰ ਐਂ ਸੀ ਵੀ ਚਲੋ ਰੋਟੀ ਪਹਿਲਾਂ ਖਾ ਕੇ ਅਤੇ ਬਾਅਦ ਦੇ ਵਿੱਚ ਹੀ ਦੁੱਧ ਗਰਮ ਕਰੂੰਗੀ, ਹੁਣ ਜਦੋਂ ਬਰਤਨ ਚੱਕੂੰਗੀ। ਟਿਫਨ ਆਪਾਂ ਦੋਨਾਂ ਦੇ ਪਾ ਦਿੰਦੇ ਹਾਂ, ਪਿਓ ਪੁੱਤਾਂ ਦੇ, ਅਤੇ ਰੋਟੀ ਪਾ ਲਾਂਗੇ ਖਾਣ ਨੂੰ। ਰੋਟੀ ਹਜੇ ਕਿਸੇ ਨੇ ਵੀ ਨਹੀਂ ਖਾਧੀ ਸੀਗੀ, ਇਕੱਠੇ ਬੈਠ ਕੇ ਖਾ ਲਾਂਗੇ ਰੋਟੀ। ਟਿਫਨ ਪਾ ਕੇ ਬਸ ਮੈਨੂੰ ਐ ਹੋ ਜਾਂਦਾ ਵੀ ਮੇਰੀ ਟੈਨਸ਼ਨ ਖਤਮ ਹੋ ਜਾਂਦੀ ਹੈਗੀ, ਜਦੋਂ ਮਰਜ਼ੀ ਜਾਣ ਆਪਦੀ ਮਰਜ਼ੀ ਨਾਲ, ਤਾਂ ਭਾਵੇਂ ਇਹ ਦਸ ਮਿੰਟ ਲੇਟ ਵੀ ਹੋ ਜਾਣ, ਅਤੇ ਜੇ ਕਦੇ ਮੈਂ ਟਿਫਨ ਪਾਉਣ ਨੂੰ ਲੇਟ ਹੋ ਜਾ, ਫਿਰ ਇਹਨਾਂ ਨੂੰ ਐ ਹੋ ਜਾਂਦਾ ਵੀ ਇੰਨਾ ਟਾਈਮ ਹੋ ਗਿਆ, ਵਾਰੀ ਵਾਰੀ ਮੈਨੂੰ ਸੁਣਾਈ ਜਾਂਦੇ ਹੈਗੇ ਵੀ ਨੌ ਵੱਜ ਗਿਆ, ਨੌ ਵੱਜ ਗਿਆ। ਤਾਂ ਕਰਕੇ ਮੈਨੂੰ ਐ ਹੁੰਦਾ ਵੀ ਸਾਢੇ ਅੱਠ ਵਜੇ ਨੂੰ ਮੈਂ ਟਿਫਨ ਪਾ ਕੇ ਰੱਖ ਦਿੰਦੀ ਹੁੰਦੀ ਹਾਂ। ਸਬਜ਼ੀ ਪਾ ਲਈ ਸੀ ਮੈਂ ਸਾਡੇ ਚਾਰਾਂ ਦੀ ਅਤੇ ਬਸ ਰੋਟੀ ਖਾ ਲਾਂਗੇ ਬੈਠ ਕੇ। ਉਸ ਤੋਂ ਬਾਅਦ ਕਰਦੇ ਹਾਂ ਕਿਚਨ ਦੀ ਸਾਫ਼ ਸਫਾਈ। ਰੋਟੀ ਵੀ ਪਾ ਲਈ ਸੀ ਅਤੇ ਰੋਟੀ ਖਾ ਵੀ ਲਈ ਸੀ ਅਤੇ ਉਸ ਤੋਂ ਬਾਅਦ ਮੇਰੇ ਯਾਦ ਆਇਆ ਵੀ ਮੈਂ ਤਾਂ ਪ੍ਰਭ ਨੂੰ ਕਿਹਾ ਸੀਗਾ ਵੀ ਵਾਸ਼ਿੰਗ ਮਸ਼ੀਨ 'ਚ ਪਾਣੀ ਉੱਧਰ ਛੱਡ ਦੇ। ਰੋਟੀ ਖਾਂਦੇ ਖਾਂਦੇ ਉਦੋਂ ਯਾਦ ਆਈ ਮੇਰੇ ਉੱਥੇ ਬੈਠੀ ਦੇ, ਅਤੇ ਮੈਂ ਪ੍ਰਭ ਨੂੰ ਕਿਹਾ ਬੰਦ ਕਰਤੀ ਸੀ ਟੂਟੀ, ਕਹਿੰਦੀ ਨਹੀਂ। ਪ੍ਰਭ ਨੇ ਮੈਨੂੰ ਐਂ ਕਹਿ ਤਾ ਸੀ, ਕਹਿੰਦੀ ਮੰਮਾ ਮੈਂ ਛੱਡ ਤਾਂ ਦਿੰਦੀ ਆ ਅਤੇ ਬੰਦ ਤੁਸੀਂ ਕਰ ਦਿਓ। ਅਤੇ ਪ੍ਰਭ ਤਾਂ ਭੁੱਲ ਗਈ ਸੀ, ਉਹ ਤਾਂ ਪਹਿਲਾਂ ਹੀ ਕਹਿ ਤਾ ਸੀ, ਕਹਿੰਦੀ ਮੈਂ ਤਾਂ ਪੜ੍ਹਾਈ ਕਰਦੀ ਹਾਂ, ਅਤੇ ਮੈਂ ਵੀ ਭੁੱਲ ਗਈ। ਬਸ ਕਿਚਨ ਦੇ ਵਿੱਚ ਕੰਮ ਕਰਦੀ ਕਰਦੀ ਜਦੋਂ ਜਾ ਕੇ ਦੇਖਿਆ ਤਾਂ ਪਾਣੀ ਸਾਰਾ ਡੁੱਲੀ ਜਾਵੇ ਬਾਹਰ। ਲਓ ਜੀ, ਉਸ ਤੋਂ ਬਾਅਦ ਰੋਟੀ ਪਾਣੀ ਖਾ ਕੇ ਅਤੇ ਕਿਚਨ ਵੀ ਸਾਰੀ ਕਲੀਨ ਕਰਤੀ ਸੀਗੀ ਅਤੇ ਮੈਨੂੰ ਐਂ ਸੀ ਵੀ ਚਲੋ ਮੌਸਮ ਠੰਡਾ ਹੀ ਆ ਇਸ ਟਾਈਮ 'ਤੇ ਵੀ ਜ਼ਿਆਦਾ ਕੋਈ ਧੁੱਪ ਹੈ ਨਹੀਂ ਸੀਗੀ, ਅਤੇ ਨਹੀਂ ਤਾਂ ਅੱਗੇ ਪੱਖੇ ਕੂਲਰਾਂ ਥੱਲੇ ਵੀ ਗਰਮੀ ਆਈ ਜਾਂਦੀ ਆ, ਅਤੇ ਅੱਜ ਵਧੀਆ ਸੀਗਾ ਮੌਸਮ ਅਤੇ ਮੈਨੂੰ ਐਂ ਸੀ ਵੀ ਚਲੋ ਥੋੜ੍ਹੀ ਬਹੁਤੀ ਝਾੜ ਚੜਾਈ ਕਰਦਾ। ਵੈਸੇ ਡੇਲੀ ਡਸਟਿੰਗ ਜਿਹੜੀ ਕਰਨੀ ਉਹ ਤਾਂ ਕਰਨੀ ਆ। ਵਿੰਡੋਆਂ ਵਗੈਰਾ 'ਤੇ ਕਾਫੀ ਰੇਤਾ ਮਿੱਟੀ ਹੋਇਆ ਪਿਆ ਸੀਗਾ ਅਤੇ ਉਹ ਵੀ ਝਾੜ ਕੇ ਅਤੇ ਬਾਹਰੋਂ ਵੀ ਝਾੜਤੇ ਸੀ ਮੈਂ, ਅਤੇ ਬੈੱਡ ਸ਼ੀਟਾਂ ਵੀ ਚੇਂਜ ਕਰ ਦਿੰਦੇ ਅੱਜ। ਅੱਜ ਤਾਂ ਕੰਮ ਸਵੇਰ ਦੇ ਵਧੀ ਤੁਰੇ ਜਾਂਦੇ ਗੇ। ਪਹਿਲਾਂ ਕਿਚਨ ਦੇ ਵਿੱਚ ਵੱਧ ਗਿਆ ਸੀ, ਸਵੇਰੇ ਛਿਪਕਲੀ ਸੀ ਅਤੇ ਕੀੜੀਆਂ ਸੀ ਭੂਰੀਆਂ, ਅਤੇ ਬਾਕੀ ਮਸ਼ੀਨ ਦੇ ਵਿੱਚ ਜਦੋਂ ਪਾਣੀ ਉੱਪਰ ਤਿੱਕਰ ਹੋ ਗਿਆ ਅਤੇ ਉੱਧਰ ਸਾਰੇ ਮਗਰ ਵਿਹੜੇ ਦੇ ਵਿੱਚ ਇੱਕ ਤਾਂ ਰੇਤਾ ਸੀਗਾ ਉੱਧਰ ਅਤੇ ਸਾਰੇ ਉਹ ਹੋਰ ਹੀ ਹਰਕਤ ਜਿਹੀ ਆਉਂਦੀ ਸੀਗੀ ਰੇਤੇ ਦੇ ਉੱਪਰ ਜਦੋਂ ਇਸ ਤਰ੍ਹਾਂ ਪਾਣੀ ਪੈ ਗਿਆ। ਅਤੇ ਮਸ਼ੀਨ ਦੇ ਵਿੱਚੋਂ ਫਿਰ ਖਾਲੀ ਕੀਤੀ ਅੱਧੀ ਮਸ਼ੀਨ, ਕਿਉਂਕਿ ਇੰਨਾ ਪਾਣੀ ਪਾ ਕੇ ਤਾਂ ਫਿਰ ਕੱਪੜੇ ਵੀ ਨਹੀਂ ਨਿਖਰਦੇ ਗੇ। ਪ੍ਰਭ ਕਹਿੰਦੀ ਮੈਂ ਤਾਂ ਤੁਹਾਨੂੰ ਪਹਿਲਾਂ ਹੀ ਕਹਿ ਤਾ ਸੀਗਾ ਵੀ ਤੁਸੀਂ ਆਪਦਾ ਧਿਆਨ ਰੱਖਿਓ, ਵੀ ਮੈਂ ਤਾਂ ਆਪਦੀ ਪੜ੍ਹਾਈ ਕਰਦੀ ਹਾਂ, ਪੜ੍ਹਾਈ ਕਰਨ ਲੱਗ ਗਈ ਸੀਗੀ। ਲਓ ਜੀ, ਉੱਧਰਲਾ ਰੂਮ ਤਾਂ ਸੈੱਟ ਕਰਤਾ ਅਤੇ ਹੁਣ ਦੂਸਰੇ ਰੂਮ ਦੇ ਵਿੱਚ ਆ ਗਏ। ਇੱਧਰੋਂ ਵੀ ਵਿੰਡੋ ਸਾਫ਼ ਕਰ ਦਿੰਦੇ ਹੈਗੇ। ਵਿੰਡੋਆਂ ਵਗੈਰਾ ਤਾਂ ਡੇਲੀ ਨਹੀਂ ਸਾਫ਼ ਹੁੰਦੀਆਂ, ਹੁਣ ਤਾਂ ਗਰਮੀ ਦੇ ਵਿੱਚ ਤਾਂ ਜਮਾਂ ਹੀ ਨਹੀਂ ਹੁੰਦੀਆਂ ਗੀਆਂ। ਸਰਦੀ ਦੇ ਵਿੱਚ ਤਾਂ ਫੇਰ ਵੀ ਐਂ ਹੁੰਦਾ ਵੀ ਚਲੋ ਹਫ਼ਤੇ 'ਚ ਇੱਕ ਵਾਰੀ ਆਪਾਂ ਸਾਫ਼ ਕਰ ਦਿੰਦੇ ਹੈਗੇ। ਗਰਮੀ ਦੇ ਵਿੱਚ ਤਾਂ ਇਹ ਨਹੀਂ ਪਤਾ ਕਿੰਨੇ ਦਿਨ ਨਿਕਲ ਜਾਂਦੇ ਆ ਵਿੰਡੋਆਂ ਨੂੰ।
ਡੇਲੀ ਵਾਲਾ ਤਾਂ ਬਸ ਜਿਹੜੀ ਡਸਟਿੰਗ ਕਰਨੀ ਉਹ ਕਰ ਦਈਦੀ ਆ ਅਤੇ ਇੰਨੀ ਸਾਫ਼ ਸਫਾਈ ਨਹੀਂ ਆਉਂਦੀ, ਕਿਉਂਕਿ ਗਰਮੀ ਤਾਂ ਵੈਸੇ ਹੀ ਇੰਨੀ ਆਈ ਜਾਂਦੀ ਹੈ ਅਤੇ ਰੇਤਾ ਮਿੱਟੀ ਜਦੋਂ ਇਸ ਤਰ੍ਹਾਂ ਝਾੜਦੇ ਆ ਤਾਂ ਉਹ ਤਾਂ ਆਪਦੇ ਉੱਪਰ ਹੋਰ ਵੀ ਪੈਂਦਾ ਗਾ। ਇੱਧਰੋਂ ਵੀ ਬੈੱਡ ਸ਼ੀਟ ਚੇਂਜ ਕਰ ਦੂੰਗੀ। ਵੈਸੇ ਬੈੱਡ ਸ਼ੀਟਾਂ ਸਾਫ਼ ਹੀ ਪਈਆਂ ਸੀ, ਕਿਉਂਕਿ ਅੰਦਰ ਤਾਂ ਕੋਈ ਬੈਠਦਾ ਹੀ ਨਹੀਂ ਗਾ, ਇੰਨੀ ਗਰਮੀ ਦੇ ਵਿੱਚ ਬੈਠਿਆ ਹੀ ਨਹੀਂ ਜਾਂਦਾ ਗਾ। ਕੂਲਰ ਵੀ ਬਾਹਰ ਹੀ ਲੱਗਿਆ ਹੁੰਦਾ ਗਾ। ਇਹ ਵੀ ਬਾਹਰਲੀ ਸਾਈਡ ਤੋਂ ਝਾੜ ਦੂੰਗੀ ਇੱਧਰੋਂ ਵੀ। ਅੱਜ ਮੌਸਮ ਦਾ ਮੈਨੂੰ ਐਂ ਸੀ ਵੀ ਚਲੋ ਜੇ ਥੋੜ੍ਹਾ ਬਹੁਤਾ ਠੰਡਾ ਹੋਇਆ ਤਾਂ ਆਪਾਂ ਲਾਹਾ ਲੈ ਲੈਂਦੇ ਹਾਂ, ਸਾਫ਼ ਸਫਾਈ ਜਿੰਨੀ ਹੁੰਦੀ ਐਕਸਟਰਾ ਕਰ ਲੈਂਦੇ ਹਾਂ। ਬਾਕੀ ਰੱਬ ਵੈਸੇ ਬੱਦਲਵਾਈ ਬਣੀ ਪਈ ਸੀ, ਪਤਾ ਨਹੀਂ ਮੀਂਹ ਆਊਗਾ ਕਿ ਹਨੇਰੀ ਆਊਗਾ, ਕੀ ਹੋਊਗਾ। ਪਰ ਚਲੋ ਐਂ ਸੀ ਆਪ ਨੂੰ ਵੀ ਕੇਰਾਂ ਤਸੱਲੀ ਜਿਹੀ ਹੋ ਗਈ ਵੀ ਕੇਰਾਂ ਝਾੜ ਚੜਾਈ ਕਰਦਾ ਮੈਂ। ਢੋਅ ਵਗੈਰਾ ਤੋਂ ਵੀ ਮੈਨੂੰ ਐਂ ਹੁੰਦਾ ਵੀ ਚਲੋ ਜਦੋਂ ਕੇਰਾਂ ਇਸ ਤਰ੍ਹਾਂ ਝਾੜ ਚੜਾਈ ਕਰਦੀ ਹੁੰਦੀ ਹਾਂ, ਕੇਰਾਂ ਮੋਟੀ ਜਿਹੀ ਡਸਟ ਝਾੜ ਦੇਣੀ ਹੁੰਦੀ ਆ, ਬਾਕੀ ਬਾਅਦ ਦੇ ਵਿੱਚ ਡਸਟਿੰਗ ਤਾਂ ਕਰਨੀ ਹੁੰਦੀ ਹੈਗੀ। ਐਂ ਵੀ ਚਲੋ ਬੈੱਡ ਸ਼ੀਟ ਚੇਂਜ ਕਰਨੀ ਹੁੰਦੀ ਆ ਅਤੇ ਪਹਿਲਾਂ ਇਹ ਮੋਟੀ ਮੋਟੀ ਡਸਟ ਚੱਕੀ ਜਾਵੇ, ਨਹੀਂ ਤਾਂ ਫਿਰ ਬਾਅਦ ਦੇ ਵਿੱਚ ਉੱਪਰ ਡਿੱਗੀ ਜਾਂਦੀ ਹੈਗੀ। ਵਿੰਡੋ ਵਗੈਰਾ ਕੇਰਾਂ ਮੈਂ ਬੰਦ ਕਰ ਦਿੰਦੀ ਹਾਂ ਅਤੇ ਪਰਦਾ ਕਰ ਦੂੰਗੀ ਇੱਧਰੋਂ। ਇੱਧਰਲੀ ਵੀ ਬੈੱਡ ਸ਼ੀਟ ਚੇਂਜ ਕਰ ਦੂੰਗੀ। ਬੈੱਡ ਸ਼ੀਟ ਉੱਧਰੋਂ ਵੀ ਚੇਂਜ ਕਰਤੀ। ਸਾਰੇ ਡਰਾਇੰਗ ਰੂਮ ਦੇ ਵਿੱਚੋਂ ਵੀ ਮੈਂ ਝਾੜ ਆਈ ਸੀਗੀ ਅਤੇ ਉਸ ਤੋਂ ਬਾਅਦ ਝਾੜੂ ਲਗਾਤਾ ਸੀਗਾ, ਪੋਰਚ ਰਹਿੰਦਾ ਗਾ ਅਤੇ ਇੱਧਰੋਂ ਪੋਰਚ ਦੇ ਵਿੱਚ ਵੀ ਰੇਤਾ ਸਰਕ ਸਰਕ ਕਰੀ ਜਾਂਦਾ ਗਾ। ਇੱਧਰੋਂ ਵੀ ਝਾੜੂ ਲਗਾ ਕੇ ਅਤੇ ਥਾਂ ਪਿਛਲਾ ਵਿਹੜਾ ਤਾਂ ਮੈਂ ਧੋਤਾ ਸੀਗਾ ਪਹਿਲਾਂ, ਅਤੇ ਇੱਧਰੋਂ ਧੋ ਦੂੰਗੀ, ਮੂਹਰਲਾ ਵਿਹੜਾ ਰਹਿੰਦਾ ਗਾ, ਇਹਨੂੰ ਧੋ ਕੇ ਅਤੇ ਉਸ ਤੋਂ ਬਾਅਦ ਕੱਪੜੇ ਧੋਊਂਗੀ। ਥਾਂ ਵੀ ਧੋਤਾ ਸੀ ਅਤੇ ਕੱਪੜੇ ਵੀ ਮੈਂ ਧੋ ਲਏ ਸੀ ਇੱਥੇ ਡਰਾਈ ਕਰਕੇ ਅਤੇ ਸੁੱਕਣੇ ਪਾ ਦਿੰਦੇ ਹੈਗੇ ਆਪਾਂ। ਦੋ ਦਿਨਾਂ ਦੇ ਸੀ ਕੱਪੜੇ ਵੈਸੇ ਅਤੇ ਬਾਕੀ ਬੈੱਡ ਸ਼ੀਟਾਂ ਹੋ ਗਈਆਂ ਸੀ, ਚੱਕੀਆਂ ਸੀ ਨਾਲ ਉਹ। ਬੈੱਡ ਸ਼ੀਟਾਂ ਦਾ ਤਾਂ ਬਸ ਐਂ ਹੋ ਗਿਆ ਵੀ ਜਦੋਂ ਵਿੰਡੋਆਂ ਵਗੈਰਾ ਝਾੜੀਆਂ ਸੀ ਵੀ ਮਾੜੀ ਮੋਟੀ ਡਸਟ ਉੱਪਰ ਦਿਖਦੀ ਹੈਗੀ। ਬਾਕੀ ਐਂ ਹੋ ਗਿਆ ਸੀ ਵੀ ਚਾਰ ਪੰਜ ਦਿਨ ਹੋ ਗਏ ਸੀਗੇ ਵਿਛਾਈਆਂ ਨੂੰ, ਬੇਸ਼ੱਕ ਨਹੀਂ ਬਹਿੰਦੇ ਉੱਪਰ ਅਤੇ ਬਸ ਆਪ ਨੂੰ ਐਂ ਹੋ ਜਾਂਦਾ ਵੀ ਚਲੋ ਚੇਂਜ ਕਰ ਦਈਏ। ਲਓ ਜੀ, ਜਿਹੜੇ ਕੱਪੜੇ ਹੈਗੇ ਇਹਨਾਂ ਨੂੰ ਵੀ ਡਰਾਈ ਕਰ ਦਿੰਦੀ ਹਾਂ, ਬਾਲਟੀ ਦੇ ਵਿੱਚ ਪਏ ਆ ਜਿਹੜੇ, ਅਤੇ ਬਾਕੀ ਸੁੱਕਣੇ ਪਾ ਦਿੰਦੇ ਹਾਂ ਕੱਪੜੇ। ਬੈੱਡ ਸ਼ੀਟਾਂ ਵਗੈਰਾ ਹੀ ਹੈ ਤਾਂ ਦੂਸਰੇ ਦਾ ਡਰਾਈ ਹੋ ਗਏ ਸੀ। ਐਂ ਹੁੰਦਾ ਵੀ ਡਰਾਈ ਕੀਤੇ ਥੋੜ੍ਹਾ ਜਿਹਾ ਜਲਦੀ ਸੁੱਕ ਜਾਂਦੇ, ਨਾਲ ਦੀ ਨਾਲ ਚੱਕੇ ਜਾਂਦੇ ਹੈਗੇ। ਪ੍ਰਭ ਆਪਣੇ ਨਹਾਉਣ ਦੀ ਤਿਆਰੀ ਕਰ ਰਹੀ ਸੀਗੀ, ਸਿਰ ਧੋਣਾ ਸੀ, ਕਹਿੰਦੀ ਮੰਮਾ ਅੱਜ ਮੈਂ ਸਿਰ ਧੋ ਲਾਂ। ਉਸ ਤੋਂ ਬਾਅਦ ਕੱਪੜੇ ਸੁੱਕਣੇ ਪਾ ਕੇ ਅਤੇ ਮੈਂ ਬਿੰਦ ਝੱਟ ਰੈਸਟ ਲੈ ਲਈ ਸੀਗੀ, ਚਾਹ ਪਾਣੀ ਪੀ ਲਿਆ ਸੀਗਾ। ਜ਼ਿਆਦਾ ਵੈਸੇ ਊਂ ਪਈ ਤਾਂ ਹੈ ਨਹੀਂ ਸੀਗੀ ਵੀ ਚਾਹ ਪਾਣੀ ਪੀ ਕੇ ਅਤੇ ਫਰਿੱਜ ਦੀ ਸਾਫ਼ ਸਫਾਈ ਕਰਨੀ ਸੀਗੀ। ਇਹ ਵੀ ਕਈ ਦਿਨ ਹੋ ਗਏ ਸੀ ਘੋਲ ਹੀ ਹੋਈ ਜਾਂਦੀ ਸੀਗੀ ਅਤੇ ਅੱਜ ਐ ਸੀ ਵੀ ਚਲੋ ਇਹਦੀ ਵੀ ਸਾਫ਼ ਸਫਾਈ ਕਰਦਾ, ਬਾਅਦ ਦੇ ਵਿੱਚ ਹੀ ਨਹਾਉਂਗੀ। ਵੈਸੇ ਤਾਂ ਸੁਬਾਹ ਇੱਕ ਵਾਰੀ ਨਹਾ ਲਈ ਸੀ ਅਤੇ ਪਰ ਐਂ ਹੁੰਦਾ ਵੀ ਕੰਮ ਧੰਦਾ ਕਰਕੇ ਤਾਂ ਫਿਰ ਨਹਾਉਣਾ ਹੀ ਪੈਂਦਾ ਹੁਣ ਗਰਮੀ ਦੇ ਵਿੱਚ। ਅਤੇ ਪ੍ਰਭ ਵੀ ਨਹਾ ਕੇ ਆ ਗਈ ਸੀਗੀ, ਇੱਥੇ ਟੀ ਵੀ ਲਗਾ ਕੇ ਬੈਠੀ ਸੀ ਤਾਂ ਇਹ ਚਾਹ ਪੀ ਰਹੀ ਸੀ ਹਜੇ, ਮੈਂ ਤਾਂ ਪੀ ਲਈ ਸੀਗੀ।
ਇਹਨੇ ਵੀ ਅੱਜ ਮੌਸਮ ਦੇਖ ਕੇ ਇਹਨੂੰ ਐ ਹੋ ਗਿਆ, ਕਹਿੰਦੀ ਮੇਰੀ ਵੀ ਚਾਹ ਨਾਲ ਬਣਾ ਹੀ ਲਿਓ ਮੰਮਾ, ਨਹੀਂ ਤਾਂ ਵੈਸੇ ਇਹ ਚਾਹ ਬਹੁਤ ਘੱਟ ਪੀਂਦੀ ਹੈਗੀ। ਕਈ ਵਾਰ ਤਾਂ ਸਵੇਰ ਵਾਲੀ ਚਾਹ ਵੀ ਨਹੀਂ ਪੀਂਦੀ ਅਤੇ ਕਈ ਵਾਰੀ ਜਿਹਦਾ ਮਨ ਕਰੇ ਤਾਂ ਫਿਰ ਕਹਿੰਦੀ ਬਣਾ ਲਓ ਚਾਹ। ਕੇਰਾਂ ਫਰਿੱਜ ਨੂੰ ਖਾਲੀ ਕਰ ਲੈਂਦੀ, ਮੈਂ ਬੰਦ ਕਰਦੀ ਸੀ, ਪਲੱਗ ਵੀ ਕੱਢਤਾ ਸੀਗਾ, ਕਿਉਂਕਿ ਬਿਜਲੀ ਵਾਲੀ ਚੀਜ਼ ਦਾ ਪਤਾ ਨਹੀਂ ਕੋਈ ਕਦੋਂ ਕਰੰਟ, ਵੈਸੇ ਮਾਰਦੀ ਤਾਂ ਹੈ ਨਹੀਂ ਅਤੇ ਪਰ ਭਰੋਸਾ ਵੀ ਕੋਈ ਨਹੀਂ ਹੁੰਦਾ ਇੱਦਾਂ ਦੀ ਚੀਜ਼ ਦਾ। ਸਮਾਨ ਸਾਰਾ ਕੱਢ ਕੇ ਅਤੇ ਮੈਂ ਪਿਛਲੇ ਵਿਹੜੇ 'ਚ ਲੈ ਜੂੰਗੀ ਧੋਣ ਵਾਲਾ, ਅਤੇ ਬਾਕੀ ਜਿਹੜਾ ਸਮਾਨ ਆਪਣਾ ਉਹ ਦੁੱਧ ਵਗੈਰਾ ਰੱਖਿਆ ਵਾ ਸੀਗਾ ਅਤੇ ਉਹ ਪ੍ਰੈਸ ਵਾਲੇ ਕਾਊਂਟਰ 'ਤੇ ਕਰਤਾ, ਕੇਰਾਂ ਬਾਅਦ ਦੇ ਵਿੱਚ ਲਗਾ ਦਾਂਗੇ ਸਾਫ਼ ਕਰਕੇ। ਪੋਚਾ ਪ੍ਰਭ ਨੇ ਲਗਾਤਾ ਸੀਗਾ, ਪੋਚਾ ਲਗਾ ਕੇ ਇਹ ਬਾਅਦ ਦੇ ਵਿੱਚ ਹੀ ਨਹਾਈ ਸੀਗੀ। ਮੈਨੂੰ ਤਾਂ ਇੰਨੇ ਨਾਲ ਹੀ ਬਹੁਤ ਸਹਾਰਾ ਲੱਗ ਜਾਂਦਾ, ਪੋਚਾ ਲਗਾ ਦਿੰਦੀ, ਓਨੇ ਚਿਰ 'ਚ ਮੈਨੂੰ ਐਂ ਹੁੰਦਾ ਵੀ ਕੋਈ ਮੈਂ ਕੱਪੜੇ ਧੋ ਲੈਂਦੀ ਜਾਂ ਥਾਂ ਧੋ ਲੈਂਦੀ ਹੈਗੀ। ਜੀ ਫਰਿੱਜ ਸਾਫ਼ ਕਰਤੀ ਸੀ ਆਪਾਂ ਵਿੱਚੋਂ ਵੀ ਸਾਰੀ ਅਤੇ ਸਮਾਨ ਲਾ ਦਿੰਦੇ ਹਾਂ ਹੁਣ, ਕਿਉਂਕਿ ਗਰਮੀ ਕਰਕੇ ਹੁਣ ਐਂ ਹੁੰਦਾ ਵੀ ਨਾਲ ਦੀ ਨਾਲ ਚਲਾ ਦਈਏ, ਕਈ ਵਾਰੀ ਲਾਈਟ ਦਾ ਵੀ ਨਹੀਂ ਪਤਾ ਹੁੰਦਾ ਕਦੋਂ ਚਲੀ ਜਾਵੇ। ਦੁੱਧ ਵਗੈਰਾ ਦਾ ਵੀ ਖਰਾਬ ਹੋਣ ਦਾ ਡਰ ਹੁੰਦਾ, ਬਾਕੀ ਹੁਣ ਪਾਣੀ ਦਾ ਵੀ ਨਹੀਂ ਸਰਦਾ ਠੰਡੇ ਦਾ। ਫਰਿੱਜ 'ਚ ਸਮਾਨ ਰੱਖ ਕੇ ਅਤੇ ਉਸ ਤੋਂ ਬਾਅਦ ਨਹਾ ਕੇ ਰੋਟੀ ਬਣਾ ਲੂੰਗੀ। ਦੁਪਹਿਰ ਦੀ ਰੋਟੀ ਦਾ ਟਾਈਮ ਹੋ ਗਿਆ ਸੀਗਾ। ਉਮੀਦ ਕਰਦੇ ਤੁਹਾਨੂੰ ਸਾਡੀ ਵੀਡੀਓ ਪਸੰਦ ਆਈ ਹੋਊਗੀ। ਜੇਕਰ ਪਸੰਦ ਆਈ ਹੈ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਨਾ ਜੀ। ਮਿਲਾਂਗੇ ਆਪਾਂ ਤੁਹਾਨੂੰ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ। ਧੰਨਵਾਦ ਜੀ।